ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ Exhibition ਤੇ ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਤੇ ਕਾਫੀ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਬਹੁਤ ਖੁਸ਼ੀ ਸੀਗੀ ਤੁਹਾਡੇ ਵੀ ਫੇਸ ਤੇ ਤੇ ਮੇਰੇ ਤੇ ਵੀ। ਸਭ ਨੂੰ ਮਿਲ ਕੇ ਮੈਨੂੰ ਖੁਦ ਨੂੰ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਆਨਲਾਈਨ ਸੀਗੇ ਤੇ ਕਾਫੀ ਤਾਂ ਇੱਦਾਂ ਦਾ ਸੀਗਾ ਮਾਹੌਲ ਕਿ ਅੱਜ ਹੀ ਸਾਡਾ ਸੂਟ ਕੋਰੀਅਰ ਹਲੇ ਪਹੁੰਚਿਆ ਸੀ, ਤੁਹਾਡੇ ਕੋਲ ਆ ਵੀ ਗਏ ਜੀ। ਮਤਲਬ ਜਿਹੜਾ ਮੇਰੇ ਕੋਲ ਕੰਟੀਨਿਊ ਕੋਰੀਅਰ ਮੰਗਵਾਉਂਦੇ ਨੇ, ਉਹ ਕਹਿੰਦੇ ਸਾਡੇ ਕੋਲ ਇੰਨੇ ਇੰਨੇ ਕੋਰੀਅਰ ਤੁਹਾਡੇ ਜਾਂਦੇ ਨੇ। ਬਾਏ ਫੇਸ ਉਹਨਾਂ ਨੂੰ ਮਿਲ ਕੇ ਮਤਲਬ ਕਿ ਇੰਨਾ ਕੁ ਵਧੀਆ ਲੱਗਿਆ, ਗੱਲਬਾਤ ਕਰਕੇ ਸਾਰਿਆਂ ਦੇ ਨਾਲ ਬਹੁਤ ਵਧੀਆ ਲੱਗਿਆ। ਕਾਫੀ ਦੂਰੋਂ ਦੂਰੋਂ ਆਏ ਹੋਏ ਸੀਗੇ ਤੇ ਮਤਲਬ ਇੱਕ ਅਲੱਗ ਜਿਹਾ ਜਿੱਦਾਂ ਮੈਨੂੰ ਡਰ ਸੀਗਾ ਕਿ ਕਿੱਦਾਂ ਹੋਏਗਾ, ਕੀ ਹੋਏਗਾ, ਸਾਰਾ ਕੁਝ ਬਹੁਤ ਵਧੀਆ ਰਿਹਾ। ਤੇ ਅੱਛਾ ਰਿਸਪੌਂਸ ਤਾਂ ਇੰਨਾ ਕੁ ਜ਼ਿਆਦਾ ਸੀਗਾ ਕਿ ਮੇਰੀ ਉਮੀਦ ਤੋਂ ਜ਼ਿਆਦਾ। ਕਲੈਕਸ਼ਨ ਨੂੰ ਤੁਸੀਂ ਵੈਸੇ ਵੀ ਕਿੰਨਾ ਪਸੰਦ ਕਰਦੇ ਹੋ ਵੀਡੀਓਜ਼ ਦੇ ਵਿੱਚ, ਤੇ ਲਾਈਵ ਦੇਖ ਕੇ ਵੀ ਤੁਸੀਂ ਮਤਲਬ ਸਭ ਨੇ ਇਹੀ ਕਿਹਾ ਕਿ ਅਸੀਂ ਕਿਹੜਾ ਸੂਟ ਲਈਏ, ਕਿਹੜਾ ਛੱਡੀਏ, ਸਟੱਫ ਵਾਈਜ਼ ਵੀ ਤੇ ਜੋ ਵੀ ਵਰਕ ਪ੍ਰਿੰਟ ਜੋ ਵੀ ਹੈਗਾ, ਕਿ ਸਾਨੂੰ ਤਾਂ ਸਾਰੇ ਹੀ ਸੂਟ ਬਹੁਤ ਪਸੰਦ ਆਉਂਦੇ ਆ ਤੁਹਾਡੇ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਵੀ ਤੁਹਾਨੂੰ ਮਿਲ ਕੇ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਸੈਟਰਡੇ ਦਾ ਦਿਨ ਬਹੁਤ ਵਧੀਆ ਲੰਘਿਆ ਸੀਗਾ 10 ਤਰੀਕ ਦਾ, ਤੇ 11 ਤਰੀਕ ਨੂੰ ਥੋੜ੍ਹੀ ਬਾਰਿਸ਼ ਹੋਣ ਕਰਕੇ ਪ੍ਰੋਬਲਮ ਆਈ ਆ, ਮੈਨੂੰ ਵੀ ਪ੍ਰੋਬਲਮ ਆਈ ਹੈ ਤੇ ਤੁਹਾਨੂੰ ਵੀ ਜਿਨ੍ਹਾਂ ਨੇ ਦੂਰੋਂ ਆਉਣਾ ਸੀਗਾ। ਫੋਨ ਕਾਲ ਮੇਰੇ ਕੋਲ ਰਾਤ ਤੱਕ ਆਈ ਗਈਆਂ 11 ਵਜੇ ਤੱਕ, ਮੈਮ ਅਸੀਂ ਮਿਸ ਕਰਤਾ ਜੀ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਕਿਉਂਕਿ ਸਾਡੇ ਕੋਲ ਨਾ ਸ਼ਾਮ ਨੂੰ ਮਤਲਬ 5 ਕੁ ਵਜੇ ਸਵੇਰ ਤੋਂ ਹੀ, ਸਵੇਰੇ 4-5 ਵਜੇ ਸਵੇਰ ਤੋਂ ਬਾਰਿਸ਼ ਹੋਣੀ ਸ਼ੁਰੂ ਹੋ ਗਈ ਸੀਗੀ ਤੇ ਸ਼ਾਮ ਨੂੰ 4-5 ਵਜੇ ਤੱਕ ਕੰਟੀਨਿਊ ਚੱਲਦੀ ਰਹੀ। ਬਹੁਤ ਜ਼ਿਆਦਾ ਮੀਂਹ ਸੀਗਾ ਤੇ ਮਤਲਬ ਸਭ ਨੂੰ ਇੱਦਾਂ ਸੀਗਾ ਕਿ ਸੰਡੇ ਦੇ ਦਿਨ ਜਾਵਾਂਗੇ। ਜ਼ਿਆਦਾਤਰ ਜੋ ਮੇਰੇ ਕੋਲ ਫੋਨ ਕਾਲ ਆਉਂਦੀ, ਸਾਨੂੰ ਇੱਦਾਂ ਸੀਗਾ ਕਿ ਅਸੀਂ ਸੰਡੇ ਨੂੰ ਜਾਵਾਂਗੇ, ਫ੍ਰੀ ਹੁੰਦੇ ਹਾਂ, ਕੋਈ ਜੋਬ 'ਤੇ ਹੁੰਦਾ, ਕੋਈ ਕਿੱਦਾਂ ਹੁੰਦਾ। ਤੇ ਤਾਂ ਕਰਕੇ ਅੱਜ ਵੀ ਫੋਨ ਆਉਂਦੇ ਆ। ਹੁਣ ਅੱਜ ਮੰਡੇ ਦਾ ਦਿਨ ਆ, ਮੈਂ ਵੀਡੀਓ ਬਣਾ ਰਹੀ ਹਾਂ। ਅੱਜ ਵੀ ਤੁਸੀਂ ਅੱਜ ਇੱਕ ਦਿਨ ਅੱਗੇ ਵਧਾ ਲਓ, ਕਿਉਂਕਿ ਸਾਰਾ ਕੁਝ ਪਹਿਲਾਂ ਹੋਟਲ ਵਾਲਿਆਂ ਨਾਲ ਗੱਲਬਾਤ ਕੀਤੀ ਹੁੰਦੀ ਹੈ, ਸਿਰਫ 2 ਦਿਨ ਦਾ ਹੀ ਕੀਤਾ ਹੋਇਆ ਸੀਗਾ। ਤਾਂ ਕਰਕੇ ਉਹਨਾਂ ਨੇ ਨੈਕਸਟ ਡੇ ਦੀ ਬੁਕਿੰਗ ਲਈ ਹੋਈ ਸੀਗੀ। ਮੈਂ ਪੁੱਛਿਆ ਵੀ ਸੀਗਾ, ਮੈਂ ਕਿਹਾ ਚਲੋ ਆਪਾਂ ਇੱਕ ਦਿਨ ਅੱਗੇ ਕਰ ਲੈਂਦੇ ਹਾਂ, ਤੇ ਕਹਿੰਦੇ ਸਾਡਾ ਹਾਲ ਬੁੱਕ ਹੈ ਜੀ ਇਹ, ਮਤਲਬ ਅੱਜ ਦਾ 12 ਤਰੀਕ ਦਾ। ਤਾਂ ਕਰਕੇ ਮੈਂ ਉਹਨਾਂ ਤੋਂ ਵਧਵਾ ਨਹੀਂ ਪਾਈ ਇੱਕ ਦਿਨ। ਤੇ ਮਤਲਬ ਹੁਣ ਇੰਨੇ ਫੋਨ ਆਉਂਦੇ ਅਸੀਂ ਸ਼ੋਪ 'ਤੇ ਆਈਏ। ਤੁਸੀਂ ਸ਼ੋਪ 'ਤੇ ਆ ਸਕਦੇ ਹੋ, ਸਟਾਕ ਸਾਡੇ ਕੋਲ ਹੈਗਾ, ਮੈਂ ਤੁਹਾਨੂੰ ਵੀਡੀਓ 'ਚ ਦੱਸ ਦਿੰਦੀ ਹਾਂ ਜੀ। ਤੇ ਹੁਣ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਵਾਂਗੀ ਨਾ ਅੱਜ ਇਹ, ਵੈਸੇ ਤਾਂ ਮੈਂ ਸੈਟਰਡੇ ਨੂੰ ਨਹੀਂ ਸੀ ਦਿਖਾਏ ਹੈਗੇ, ਜਿਹੜੇ ਮੇਰੇ ਹਰ ਟਾਈਮ ਸੂਟ ਮਤਲਬ ਚੱਲਦੇ ਨੇ, ਗਿਫਟ ਆਈਟਮਾਂ ਨੇ ਜਾਂ ਫਿਰ ਸਟਿਚ ਕਰਨੇ ਨੇ, ਬਹੁਤ ਸੋਹਣੇ ਸੂਟ ਹੁੰਦੇ ਆ ਕਰੇਪ ਦੇ। ਸੈਟਰਡੇ ਨੂੰ ਸਾਰੇ ਇਹਨਾਂ ਸੂਟਾਂ ਨੂੰ ਮਿਸ ਕਰਦੇ ਸੀਗੇ। ਮੈਨੂੰ ਇੱਦਾਂ ਸੀਗਾ ਕਿ ਮੈਂ ਮਤਲਬ ਸੰਡੇ ਨੂੰ ਥੋੜ੍ਹਾ ਜਿਹਾ ਚੇਂਜ ਕਰਕੇ ਲਗਾਵਾਂਗੀ ਤੇ ਸਟਾਕ ਨਾਲ ਦੀ ਨਾਲ ਸੈਟਰਡੇ ਨੂੰ ਵੀ ਇੰਨਾ ਕੁ ਸਟਾਕ ਸੇਲ ਹੋਇਆ ਕਿ ਮੈਨੂੰ ਨਾਲ ਦੀ ਨਾਲ ਸਾਰਾ ਸਟਾਕ ਰਿਪੀਟ ਮੰਗਵਾਉਣਾ ਪੈ ਰਿਹਾ ਸੀਗਾ ਸ਼ੋਪ ਤੋਂ। ਮੇਰੇ ਕੋਲ ਕਾਫੀ ਸਾਰਾ ਲੈ ਕੇ ਇੱਧਰ ਸ਼ੋਪ 'ਤੇ ਰੱਖਿਆ ਹੋਇਆ ਸੀਗਾ ਸਟਾਕ ਨਾ, ਮਤਲਬ ਪੁੱਛੋ ਨਾ ਜੀ, ਇੰਨਾ ਕੁ ਵਧੀਆ ਰਿਸਪੌਂਸ ਰਿਹਾ ਤੁਹਾਡਾ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ ਇਹਦੇ ਵਾਸਤੇ।
ਤੇ ਅੱਜ ਹੁਣ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ, ਜਿਨ੍ਹਾਂ ਦੇ ਮਿਸ ਹੋ ਗਏ ਸੀਗੇ, ਮੈਨੂੰ ਬਹੁਤ ਸਾਰਿਆਂ ਨੇ ਉੱਥੇ ਪੁੱਛਿਆ ਕਿ ਮੈਮ ਤੁਸੀਂ ਕਰੇਪ ਦੇ ਸੂਟ ਨਹੀਂ ਉਰੇ ਰੱਖੇ ਹੋਏ ਹੈਗੇ, ਤੁਸੀਂ ਸਾਨੂੰ ਉਹ ਦੇਣੇ ਸੀਗੇ, ਅਸੀਂ ਤਾਂ ਸਪੈਸ਼ਲੀ 2500 ਵਾਲੇ ਸੂਟ ਲੈਣ ਆਏ ਹਾਂ। ਤੁਸੀਂ ਅੱਜ ਲੈ ਸਕਦੇ ਹੋ ਜੀ, 2500 ਵਾਲੇ ਸੂਟ ਮੈਂ ਤੁਹਾਡੇ ਵਾਸਤੇ ਅੱਜ ਲੈ ਕੇ ਆ ਗਈ ਹਾਂ। ਤੇ ਜਿਹੜੇ ਵੀਡੀਓ ਨੂੰ ਨਵੇਂ ਜਣੇ ਦੇਖਦੇ ਨੇ, ਨੰਬਰ ਹੈਗਾ ਜੀ ਮੇਰਾ 8283828381 ਨੰਬਰ ਆ, ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਮੇਰਾ ਉਰੇ ਬੈਠ ਕੇ, ਸੈਟੀ 'ਤੇ ਬੈਠ ਕੇ ਵੀ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਸਾਡੀ ਸ਼ਾਪ 'ਚ ਸਾਰੀ 'ਚ ਖਲਾਰਾ ਪਿਆ ਹਲੇ, ਮਤਲਬ ਬਹੁਤ ਸਾਰਾ ਸਟਾਕ ਆ ਜਿਹੜਾ ਹਲੇ ਸਾਡਾ ਪੈਕ ਕੀਤਾ ਹੋਇਆ ਹੈ। ਤੇ ਹੁਣ ਅਸੀਂ ਥੋੜ੍ਹੀ ਜਿਹੀ ਸੈਟਿੰਗ ਕਰਾਂਗੇ ਜੀ, ਉਰੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈਗੀ। ਤੇ ਮੈਨੂੰ ਇੱਦਾਂ ਕਿ ਚਲੋ ਵੀਡੀਓ ਨਾ ਮਿਸ ਹੋਵੇ ਤੇ ਜਿਹੜੇ ਇਹਨਾਂ ਸੂਟਾਂ ਨੂੰ ਮਤਲਬ ਮੈਨੂੰ ਪੁੱਛ ਰਹੇ ਸੀਗੇ ਉਸ ਦਿਨ, ਇਹ ਸਾਰਿਆਂ ਕੋਲ ਇਹ ਸੂਟ ਪਹੁੰਚ ਸਕਣ। ਮੈਂ ਸਿਰਫ ਇੱਕੋ ਹੀ ਸੂਟ ਖੋਲਾਂਗੀ ਜੀ, ਤੁਸੀਂ ਇਹ ਸੂਟ ਦੇਖੇ ਹੋਏ ਨੇ। ਮੇਰੀ ਹਰ ਇੱਕ ਮੰਥ ਦੇ ਵਿੱਚ ਤਕਰੀਬਨ ਦੋ ਤਿੰਨ ਇਹਨਾਂ ਸੂਟਾਂ ਦੀਆਂ ਵੀਡੀਓਜ਼ ਹੁੰਦੀਆਂ ਹੀ ਨੇ, ਇੰਨੇ ਕੁ ਜ਼ਿਆਦਾ ਡਿਮਾਂਡ 'ਤੇ ਨੇ ਇਹ ਵਾਲੇ ਸੂਟ। ਤੇ ਮੈਂ ਇੱਕ ਸੂਟ ਖੋਲ ਦਾਂਗੀ ਕਿਉਂਕਿ ਤੈਹਾਂ ਤੂਹਾਂ ਲਾਉਣ ਵਾਲਾ ਸਾਡਾ ਥੋੜ੍ਹਾ ਜਿਹਾ ਸਿਸਟਮ ਅੱਜ ਖਰਾਬ ਆ। ਅਸੀਂ ਸਾਰੀ ਸੈਟਿੰਗ ਕਰਨੀ ਹੈ ਸ਼ਾਪ ਦੀ। ਕਰੇਪ ਦਾ ਸੂਟ ਹੈ ਜੀ 5 ਮੀਟਰ ਦਾ, ਠੀਕ ਹੈ। ਵੀਡੀਓ ਸ਼ਾਇਦ ਥੋੜ੍ਹੀ ਛੋਟੀ ਵੀ ਰਹੇ ਅੱਜ, ਕਿਉਂਕਿ ਮੈਂ ਤੈਹਾਂ ਲੱਗੀਆਂ ਹੋਈਆਂ ਦੇ ਵਿੱਚ ਹੀ ਤੁਹਾਨੂੰ ਸਾਰੇ ਸੂਟ ਦਿਖਾਵਾਂਗੀ। ਨੈਚੁਰਲ ਕਰੇਪ ਹੈ ਜੀ, 5 ਮੀਟਰ ਦਾ ਸੂਟ, ਆਲ ਓਵਰ ਘੇਰਿਆਂ ਤੇ ਹੈਵੀ ਵਰਕ ਨੇ। ਇਹ ਸੂਟ ਸਾਰੇ 2800, 3000 ਵਾਲੇ ਸੂਟ ਨੇ, ਜਿਹੜੇ ਅਸੀਂ ਤੁਹਾਨੂੰ 2500 ਦੇ ਵਿੱਚ ਦੇ ਰਹੇ ਹਾਂ, ਠੀਕ ਹੈ ਜੀ। ਇਹ ਇਹਦੇ ਨਾਲ ਚਨੌਨ ਸ਼ਿਫੋਨ ਦਾ ਇੱਕ ਦੁਪੱਟਾ ਖੋਲ ਦਿੰਦੀ ਹਾਂ ਮੈਂ ਤੁਹਾਡੇ ਵਾਸਤੇ, ਬਾਕੀ ਸਾਰੇ ਦੁਪੱਟੇ ਸੇਮ ਹੀ ਰਹਿਣਗੇ। ਇੱਦਾਂ ਹੈਗਾ ਜੀ ਇਹਦਾ ਦੁਪੱਟਾ, ਚਨੌਨ ਸ਼ਿਫੋਨ ਦਾ ਦੁਪੱਟਾ ਤੇ ਦੁਪੱਟੇ ਤੇ ਸਾਰੇ ਤੇ ਕਟ ਵਰਕ ਹਲਕਾ ਹਲਕਾ ਜਿਹਾ ਤੇ ਵਿੱਚ ਹੈਗੀ ਆ ਜੀ ਬੇਲ। ਇਹਨਾਂ ਦੀ ਡਿਜ਼ਾਈਨਿੰਗ ਸਾਰੇ ਸੂਟਾਂ ਦੀ ਅਲੱਗ-ਅਲੱਗ ਆਏਗੀ ਤੇ ਬਣੇ ਹੋਣਗੇ ਇੱਦਾਂ ਘੇਰੇ ਤੇ, ਸਾਰੇ ਦੇ ਵਿੱਚ ਇੱਦਾਂ ਬੂਟੀ ਹੋਏਗੀ ਜੀ ਸਾਰੇ ਹੀ ਸੂਟਾਂ ਦੇ, ਸਿਰਫ ਘੇਰਿਆਂ ਦਾ ਡਿਜ਼ਾਈਨ ਚੇਂਜ ਹੋ ਜਾਏਗਾ, ਉਹ ਤੁਸੀਂ ਹੁਣ ਦੇਖ ਸਕਦੇ ਹੋ। ਇਹ ਸੇਮ ਹੀ ਡਿਜ਼ਾਈਨ ਦੇ ਵਿੱਚ ਇੱਕ ਇਹ ਮਸਟਰਡ ਜਿਹਾ ਬਹੁਤ ਪਿਆਰਾ ਸ਼ੇਡ ਆ, ਠੀਕ ਹੈ ਜੀ। ਕਿਉਂਕਿ ਸਾਰਾ ਸਿਸਟਮ ਨਾ ਹਿੱਲਿਆ ਜਿਹਾ ਹੋਇਆ ਹਲੇ, ਤੁਹਾਨੂੰ ਸੇਮ ਡਿਜ਼ਾਈਨ ਅੱਗੇ ਪਿੱਛੇ ਵੀ ਮਿਲ ਜਾਣਗੇ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਠੀਕ ਹੈ। ਡਿਜ਼ਾਈਨ ਚੇਂਜ ਨੇ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਉੱਪਰ ਸਾਰੇ ਦੇ ਵਿੱਚ ਇੱਦਾਂ ਹੀ ਬੂਟੀ ਰਹੇਗੀ ਤੇ ਘੇਰਾ। ਇਹ ਰਿਪੀਟ ਮੰਗਾਏ ਹੋਏ ਸੀਗੇ ਤੁਹਾਡੇ ਵਾਸਤੇ ਸਾਰੇ ਸੂਟ ਹੈਂਡ ਵਰਕ ਦੇ, ਕਿਉਂਕਿ ਇਹਨਾਂ ਸੂਟਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੈ ਮੇਰੇ ਕੋਲ, ਮੈਂ ਤਾਂ ਕਰਕੇ ਹੁਣ ਵੀਡੀਓ ਛੋਟੀ ਜਿਹੀ ਬਣਾ ਰਹੀ ਹਾਂ। ਇਹ ਵੈਸੇ ਤਾਂ ਅਸੀਂ ਸੈਟਿੰਗ ਲੱਗੇ ਹੋਏ ਸੀਗੇ ਕਰਨ, ਤੇ ਇਹ ਇੱਦਾਂ ਕਿ ਚਲੋ ਇੱਕ ਵੀਡੀਓ ਪਾਣੀ ਵੀ ਜ਼ਰੂਰੀ ਹੁੰਦੀ ਆ। ਇਹ 2500 ਵਾਲੇ ਸੂਟ ਨੇ ਜੀ ਸਾਰੇ, ਸ਼ਿਪਿੰਗ ਚਾਰਜਸ ਇਹਨਾਂ ਦੇ ਤੁਹਾਨੂੰ ਅਲੱਗ ਤੋਂ ਲੱਗ ਜਾਣਗੇ।
ਅਸੀਂ ਸਭ ਨੂੰ ਗਿਫਟ ਦਿੱਤੇ ਨੇ ਜੀ ਉੱਥੇ, ਜਿਹੜੇ ਜਿਹੜੇ ਵੀ ਸਾਤੋਂ ਸੂਟ ਜਿਨ੍ਹਾਂ ਨੇ ਪਰਚੇਜ਼ ਕੀਤੇ, ਅਸੀਂ ਤਕਰੀਬਨ ਸਭ ਨੂੰ ਹੀ ਸੂਟ ਦਿੱਤੇ ਨੇ, ਜਿਹੜੇ ਦੋ ਸੂਟ ਪਲੱਸ ਕੀਤੇ ਨੇ ਜਾਂ ਫਿਰ ਇੱਕ ਹੀ ਸੂਟ ਮਹਿੰਗਾ ਲਿਆ ਜਿਨ੍ਹਾਂ ਨੇ। ਸਭ ਨੂੰ ਹੀ ਅਸੀਂ ਆਪਣੇ ਤੌਰ 'ਤੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਖੁਸ਼ ਹੋ ਕੇ ਭੇਜੀਏ। ਸਾਰੇ ਖੁਸ਼ ਸੀਗੇ ਇਸ ਗੱਲ ਤੌਰ 'ਤੇ। ਅਤੇ ਅਸੀਂ ਕੂਪਨ ਸਿਸਟਮ ਵੀ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ ਕਿ ਅਗਰ ਤੁਸੀਂ 10,000 ਪਲੱਸ ਦੀ ਸ਼ੋਪਿੰਗ ਕਰਦੇ ਹੋ ਤਾਂ ਅਸੀਂ ਕੂਪਨ ਵੀ ਪਾਵਾਂਗੇ। ਅਸੀਂ ਉੱਥੇ ਕੂਪਨ ਵੀ ਪਾਵਾਂਗੇ ਅਤੇ ਕੂਪਨ ਅਸੀਂ ਕਰਾਂਗੇ ਜੀ ਅਨਾਊਂਸ ਰੱਖੜੀ ਵਾਲੇ ਦਿਨ। ਉਹਦੇ ਵਿੱਚ ਅਸੀਂ ਤਿੰਨ ਕੂਪਨ ਕੱਢਾਂਗੇ ਜੀ, ਫਸਟ, ਸੈਕਿੰਡ, ਥਰਡ, ਤਿੰਨ ਪ੍ਰਾਈਜ਼ ਹੋਣਗੇ ਅਤੇ ਉਹਦੇ ਵਿੱਚ ਜੋ ਵੀ ਮਤਲਬ ਕਿ ਹੋਏਗਾ ਤੁਹਾਡੇ ਵਾਸਤੇ ਉਹ ਸਰਪ੍ਰਾਈਜ਼ ਆ, ਉਹ ਮੈਂ ਤੁਹਾਨੂੰ ਦੱਸਾਂਗੀ ਰੱਖੜੀ ਵਾਲੇ ਦਿਨ। ਠੀਕ ਹੈ ਜੀ, ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਰੱਖੜੀ ਵਾਲੇ ਦਿਨ ਵੀ। ਅਤੇ ਤੁਸੀਂ ਇਹਨਾਂ ਸੂਟਾਂ ਦੀ ਕਲਰ ਆਪਸ਼ਨ ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਕਲਰ ਦੇਖੋ ਕਿੰਨਾ ਸੋਹਣਾ, ਸਾਰਿਆਂ ਦਾ ਹੀ ਪਸੰਦ ਦੇ ਕਲਰ ਨੇ। ਲਾਈਟ ਡਾਰਕ ਹਰੇਕ ਏਜ ਵਾਸਤੇ ਸੂਟ ਨੇ ਜੀ ਇਹ। ਕੋਈ ਵੀ ਇਹਨਾਂ ਸੂਟਾਂ ਨੂੰ ਸਟਿਚ ਕਰਵਾ ਸਕਦਾ। ਪਿਓਰ ਨੈਚੁਰਲ ਕਰੇਪ ਹੈ ਜੀ ਇਹ। 2500 ਦਾ ਸੂਟ ਆ। ਡਿਜ਼ਾਈਨਿੰਗ ਤਾਂ ਤੁਸੀਂ ਪੁੱਛੋ ਹੀ ਨਾ। ਦੇਖੋ, ਚੁਆਇਸ ਮੈਨੂੰ ਇੱਦਾਂ ਸੀਗਾ ਕਿ ਮੈਂ ਹਰ ਇੱਕ ਦੀ ਚੁਆਇਸ ਦਾ ਸੂਟ ਰੱਖਾਂ, ਪਰ ਮੈਂ ਇੰਨਾ ਵੀ ਉਹ ਨਹੀਂ ਹੈਗੀ ਕਿ ਮੈਂ ਸਭ ਦੀਆਂ ਚੁਆਇਸ ਨੂੰ ਸਮਝ ਸਕਾਂ। ਕਈ ਕਈ ਤਾਂ ਚਲੋ ਆਉਂਦੇ ਸੀਗੇ, ਜਸਟ ਦੇਖਣ ਹੀ ਆਉਂਦੇ ਸੀਗੇ, ਅਤੇ ਕਈ ਤਾਂ ਬਸ ਪੁੱਛੋ ਹੀ ਨਾ ਜੀ, ਜਿਨ੍ਹਾਂ ਨੇ ਵਿਆਹਾਂ ਦੀ ਸ਼ੋਪਿੰਗ ਕੀਤੀ ਆ, ਮਤਲਬ ਕਿ ਉਹ ਖੁਸ਼ ਹੋ ਕੇ ਗਏ ਨੇ ਕਿ ਵਾਕਈ ਸਾਨੂੰ ਇੱਕੋ ਹੀ ਥਾਂ 'ਤੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ ਕਿ ਤੁਸੀਂ ਇੱਕੋ ਹੀ ਥਾਂ ਤੋਂ ਸਾਰਾ ਕੁਝ ਪਰਚੇਜ਼ ਕਰ ਸਕਦੇ ਹੋ, ਗਿਫਟ ਆਈਟਮਾਂ ਵੀ ਲੈ ਸਕਦੇ ਹੋ, ਬਰਾਈਡਲ ਸੂਟ ਵੀ ਲੈ ਸਕਦੇ ਹੋ। ਸਾਡੇ ਕੋਲ ਅੰਮ੍ਰਿਤਸਰ ਤੋਂ ਆਏ ਹੋਏ ਸੀਗੇ ਜੀ ਅਤੇ ਅਨੰਦਪੁਰ ਸਾਹਿਬ ਤੋਂ, ਸ਼ਾਹਬਾਦ ਤੋਂ, ਮਤਲਬ ਪਤਾ ਨਹੀਂ ਜੀ ਕਿੱਥੋਂ ਕਿੱਥੋਂ, ਸਾਰੇ ਹੀ ਚੰਡੀਗੜ੍ਹ ਮੋਹਾਲੀ ਦਾ ਤਾਂ ਅੰਤ ਹੀ ਨਹੀਂ ਸੀ, ਸਾਰੀ ਚੰਡੀਗੜ੍ਹ ਆਈ ਹੋਈ ਸੀ। ਜਿੱਦਾਂ ਸੈਟਰਡੇ ਵਾਲੇ ਦਿਨ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ ਅਸੀਂ ਖਾਣਾ ਵੀ ਤਕਰੀਬਨ ਸ਼ਾਮ ਨੂੰ 6 ਵਜੇ ਦੁਪਹਿਰ ਦਾ ਲੰਚ ਕੀਤਾ। ਮਤਲਬ ਇੰਨਾ ਕੁ ਜ਼ਿਆਦਾ ਰਿਸਪੌਂਸ ਸੀਗਾ ਤੁਹਾਡਾ, ਮੇਰੀ ਉਮੀਦ ਤੋਂ ਜ਼ਿਆਦਾ। ਇਹ ਹੈਗੇ ਨੇ ਜੀ ਸਾਰੇ 2500 ਵਾਲੇ ਸੂਟ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਕਲਰ ਦਿਖਾਉਂਦੀ ਹਾਂ। ਇਹ ਉਰੇ ਤੋਂ ਸ਼ੁਰੂ ਕਰ ਲੈਂਦੇ ਆਪਾਂ। ਇਹਦਾ ਡਿਜ਼ਾਈਨ ਖੁੱਲ੍ਹਿਆ ਹੋਇਆ, ਇਹਦਾ ਇਹ ਵਾਲਾ ਡਿਜ਼ਾਈਨ ਹੈ ਜੀ ਸੂਟ ਦਾ। ਕਲਰ ਇਹ ਵੀ ਬਹੁਤ ਪਿਆਰਾ। ਕਰੇਪ ਦਾ 5 ਮੀਟਰ ਦਾ ਸੂਟ ਹੈ ਇਹ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਜੀ ਆ, ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆ। ਪਿਓਰ ਸੇਮ ਬੇਸ ਕਲਰ ਨਾਲ ਦੇ ਇਹਨਾਂ ਦੇ ਦੁਪੱਟੇ ਨੇ। ਤੁਸੀਂ ਇਹਨਾਂ ਸੂਟਾਂ ਦੀ ਬੁਕਿੰਗ ਕਰਵਾ ਸਕਦੇ ਹੋ।
ਕਿਸੇ ਨੂੰ ਗਿਫਟ ਆਈਟਮਾਂ ਦੇਣੀ ਹੈ ਤਾਂ ਤੁਸੀਂ ਇਕੱਠਾ ਸਟਾਕ ਵੀ ਚੱਕ ਸਕਦੇ ਹੋ। ਕਲਰ ਆਪਸ਼ਨ ਤਾਂ ਬਹੁਤ ਪਿਆਰੀ ਆ। ਦੇਖੋ ਜੀ ਕਲਰ। ਠੀਕ ਹੈ ਜੀ, ਫਿਲਹਾਲ ਇਹ ਮੈਂ ਤਾਂ ਤੁਹਾਨੂੰ ਇੰਨੇ ਕੁ ਸੂਟ ਦਿਖਾਏ ਆ ਤਾਂ ਜੋ ਇੱਕ ਤਾਂ ਆਪਣੀ ਵੀਡੀਓ ਮਤਲਬ ਜਿਹੜੇ ਵੇਟ ਕਰਦੇ ਰਹਿੰਦੇ ਆ, ਅਸੀਂ ਤਾਂ ਤੁਹਾਡੀ ਵੀਡੀਓ ਦੀ ਵੇਟ ਕਰਦੇ ਹਾਂ ਜੀ, ਉਹਨਾਂ ਵਾਸਤੇ ਵੀਡੀਓ ਇਹ। ਤੇ ਦੂਜਾ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਨਾ ਸੀਗਾ ਜੋ ਵੀ ਪਹੁੰਚੇ ਨੇ, ਜਿਨ੍ਹਾਂ ਦੇ ਵੀ ਮੈਸੇਜ ਆਏ ਨੇ ਕਿ ਅਸੀਂ ਆ ਨਹੀਂ ਸਕਦੇ ਜੀ, ਅਸੀਂ ਬਹੁਤ ਦੂਰ ਆ। ਤੁਸੀਂ ਮੈਸੇਜ ਕਰਕੇ ਹਾਜ਼ਰੀ ਲਵਾਤੀ, ਮੇਰੇ ਵਾਸਤੇ ਉਹੀ ਬਹੁਤ ਮਾਣ ਵਾਲੀ ਗੱਲ ਹੈ ਜੀ। ਤੇ thank you ਜੀ ਅੱਜ ਦੀ ਵੀਡੀਓ ਦੇਖਣ ਵਾਸਤੇ। ਜੋ ਵੀ ਤੁਹਾਨੂੰ ਇਸ ਕਲੈਕਸ਼ਨ 'ਚੋਂ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। Thank you ਸਭ ਦਾ, thank you so much.